ਹੋ ਮਾਂ ਮੰਗੇ, ਹੋ ਮਾਂ ਮੰਗੇ, ਮਾਂ ਮੰਗੇ ਪੁੱਤ, ਭੈਣ ਮੰਗੇ ਵੀਰ ਨੂੰ। ਬਦਲੋ ਬਾਬਾ ਜੀ ਲੇਖਾਂ ਦੀ ਲਕੀਰ ਨੂੰ, ਤੁਸੀਂ ਬਦਲੋ ਬਾਬਾ ਜੀ ਲੇਖਾਂ ਦੀ ਲਕੀਰ ਨੂੰ। ਵਾਹਿਗੁਰੂ ਜੀ, ਹੁਣ ਰਖੜੀ ਦਾ ਤਿਉਹਾਰ ਆ ਰਿਹਾ ਤੇ ਜਿਹੜੀਆਂ ਭੈਣਾਂ ਦੇ ਕੋਲ ਵੀਰ ਨਹੀਂ ਨਾ ਹੈਗਾ, ਤੇ ਉਹਨਾਂ ਦੇ ਕੋਲ ਪੁੱਛ ਕੇ ਵੇਖਿਓ ਵੀ ਰਖੜੀ ਵਾਲਾ ਦਿਨ ਉਹਨਾਂ ਦਾ ਕਿਵੇਂ ਲੰਘਣਾ। ਉਹ ਜਿਹੜਾ ਦਿਨ ਹੋਊਗਾ ਨਾ, ਉਹਨਾਂ ਦਾ ਪਹਾੜ ਜਿੱਡਾ ਹੋਊਗਾ, ਜਿੰਨਾ ਭੈਣਾਂ ਕੋਲ ਵੀਰ ਹੈ। ਹੋ ਮਾਂ ਮੰਗੇ ਪੁੱਤ, ਭੈਣ ਮੰਗੇ ਵੀਰ ਨੂੰ, ਮਾਂ ਮੰਗੇ ਪੁੱਤ, ਭੈਣ ਮੰਗੇ ਵੀਰ ਨੂੰ। ਬਦਲੋ ਬਾਬਾ ਜੀ ਲੇਖਾਂ ਦੀ ਲਕੀਰ ਨੂੰ, ਬਦਲੋ ਬਾਬਾ ਜੀ ਲੇਖਾਂ ਦੀ ਲਕੀਰ ਨੂੰ।